ਕੀ ਕਹਿਣਾ ਚਾਹੁੰਦੇ ਹੋ ਜਿਹੜੀ ਅੱਜ ਮੂਰਤੀ ਸਥਾਪਨਾ?
ਮੈਂ ਰਾਜਨ ਗਰਗ ਐਡਵੋਕੇਟ, ਕਾਰਜਕਾਰੀ ਪ੍ਰਧਾਨ, ਆਲ ਇੰਡੀਆ ਮਹਾਵੀਰ ਦਲ। ਅੱਜ ਸ਼੍ਰੀ ਸਨਾਤਨ ਧਰਮ ਮਹਾਵੀਰ ਦਲ ਰਜਿਸਟਰਡ Bathinda ਇੱਕ ਸੌ ਤਿੰਨ ਸਾਲ ਪੁਰਾਣੇ ਪ੍ਰਾਚੀਨ ਮੰਦਿਰ ਦੇ ਵਿੱਚ ਸ਼ਿਵ ਭੋਲੇ ਪਰਿਵਾਰ ਦੀ, ਸ਼ਿਵਲਿੰਗ ਜੀ ਦੀ ਤੇ ਨੰਦੀਗਣ ਜੀ ਦੀ ਤੇ ਸਾਰੇ ਪਰਿਵਾਰ ਦੀਆਂ ਅੱਜ ਮੂਰਤੀਆਂ ਦੀ ਦੁਬਾਰਾ ਸਥਾਪਨਾ ਕਰਕੇ ਵਿਧੀ ਵਿਧਾਨ ਨਾਲ ਕਰਕੇ ਅੱਜ ਲੋਕਾਂ ਨੂੰ ਫੇਰ ਸਮਰਪਿਤ ਕੀਤੀ ਹੈ। ਪ੍ਰਾਚੀਨ ਮੰਦਿਰ ਹੈ। ਪ੍ਰਾਚੀਨ ਮੰਦਿਰ ਹੋਣ ਦੇ ਨਾਲ ਨਾਲ ਕਿਉਂਕਿ ਪਾਣੀ ਤੇ ਲੋਕਾਂ ਦੀ ਜਦੋਂ ਇੱਥੇ ਤਪੱਸਿਆ ਜਾਂ ਲੋਕ ਇੱਥੇ ਪੂਜਾ ਕਰਦੇ ਸੀ, ਤਾਂ ਆਮ ਸ਼ਰਧਾਲੂਆਂ ਦਾ ਕਹਿਣਾ ਸੀ ਕਿ ਹੁਣ ਸ਼ਿਵਲਿੰਗ ਤੇ ਸਾਰੇ ਪਰਿਵਾਰ ਦੀ ਇੱਥੇ ਨਵੀਂ ਨਵੀਨੀਕਰਨ ਹੋਣਾ ਚਾਹੀਦਾ ਤੇ ਨਵੀਂ ਸਥਾਪਨਾ ਹੋਣੀ ਚਾਹੀਦੀ ਹੈ। ਉਹਨਾਂ ਦੀ ਮੰਗ ਤੇ ਇਹ ਨਵੀਨੀਕਰਨ ਕੀਤਾ। ਇਹ ਸਭ ਤੋਂ ਪਹਿਲਾਂ ਤਾਂ ਬੰਮ ਬੰਮ ਬੋਲੇ, ਜੈ ਸ਼ਿਵ ਭੋਲੇ। ਇਹ ਸਾਵਨ ਦਾ ਮਾਸ ਦਾ ਮਹੀਨਾ ਹੈ, ਸਭ ਤੋਂ ਪਵਿੱਤਰ ਮਹੀਨਾ ਹੈ। ਪ੍ਰਭੂ ਸ਼ੰਕਰ ਨੇ ਸਾਵਨ ਦੇ ਮਾਸ ਦਾ ਮਹੀਨਾ ਜਦੋਂ ਰੱਖਿਆ, ਜਦੋਂ ਉਹਨਾਂ ਦੇ ਇਹ ਪ੍ਰਭੂ ਦੇ ਜੋ ਵੀ ਆਇਆ ਤਾਂ ਇਹਦਾ ਮਕਸਦ ਸੀ, ਕਿਉਂਕਿ ਪ੍ਰਭੂ ਬਹੁਤ ਭੋਲੇ ਹੈ। ਵਿਕਰਾਲ ਗੰਗਾ ਮਈਆ ਨੂੰ ਜਦੋਂ ਉਹਨਾਂ ਨੇ ਵਿਕਰਾਲ ਗੰਗਾ ਮਈਆ ਦੇ ਰੂਪ ਦਿੱਤਾ ਤਾਂ ਆਪਦੀਆਂ ਜਟਾਵਾਂ 'ਚ ਸਮਾ ਲਿਆ ਤੇ ਅੱਜ ਤੱਕ ਉੱਥੋਂ ਗੰਗਾ ਮਈਆ ਚੱਲ ਰਹੇ ਹੈ। ਉਸ ਤੋਂ ਬਾਅਦ ਤੁਸੀਂ ਚੰਦਰਮਾ ਦੇਖੋ, ਪ੍ਰਭੂ ਦੇ ਸਿਰ ਤੇ ਚੰਦਰਮਾ ਨਾਲ ਸੁਸ਼ੋਭਿਤ ਨੇ, ਤਾਂ ਉਹ ਦੱਸਣਾ ਚਾਹੁੰਦੇ ਆ ਕਿ ਸ਼ਾਂਤੀ ਤੇ ਅਮਨ ਲੋਕਾਂ ਨੂੰ ਰੱਖਣਾ ਚਾਹੀਦਾ ਹੈ। ਤੀਸਰਾ ਨੇਤਰ ਜੋ ਪ੍ਰਭੂ ਦੇ ਮੱਥੇ ਤੇ ਹੈ, ਉਹ ਨੇਤਰ ਹਮੇਸ਼ਾ ਬੰਦ ਰਹਿੰਦਾ ਹੈ। ਉਹਦਾ ਮਕਸਦ ਕੀ ਹੈ? ਪ੍ਰਭੂ ਲੋਕਾਂ 'ਚ ਇਹ ਦੱਸਣਾ ਚਾਹੁੰਦੇ ਆ ਕਿ ਤੁਹਾਡੇ ਕੋਲੇ ਦੋ ਅੱਖਾਂ ਤੇ ਤੀਸਰਾ ਨੇਤਰ ਤੁਹਾਡੀ ਮਨ ਤੇ ਤੁਹਾਡੀ ਆਤਮਾ ਹੈ। ਉਸ ਆਤਮਾ ਤੇ ਮਨ ਨੂੰ ਸ਼ਾਂਤ ਰੱਖ ਕੇ, ਸੁਭਾਅ 'ਚ ਰੱਖ ਕੇ, ਪਾਣੀ ਵਾਂਗੂ ਨਿਰਮਲ ਤੇ ਚੰਦਰਮਾ ਵਾਂਗੂ ਸ਼ਾਂਤ ਰੱਖ ਕੇ ਤੁਸੀਂ ਜ਼ਿੰਦਗੀ ਦੇ ਫੈਸਲੇ ਲਓ, ਜਲਦਬਾਜ਼ੀ 'ਚ ਫੈਸਲੇ ਲੈਣ ਦੀ ਲੋੜ ਨਹੀਂ। ਤੇ ਜੇ ਪ੍ਰਭੂ ਕੱਲੇ ਇਹੋ ਜਿਹੇ ਪ੍ਰਭੂ ਹੈ, ਜੇ ਵਿਕਰਾਲ ਰੂਪ ਧਾਰਨ ਕਰ ਲੈਣ ਤਾਂ ਸ਼ਾਇਦ ਸ੍ਰਿਸ਼ਟੀ ਦਾ ਨਾਮੋ ਨਿਸ਼ਾਨ ਮਿਟ ਜੇ, ਪਰ ਉਹ ਫੇਰ ਵੀ ਸਬਰ ਸੰਤੋਖ ਜੋ ਵੀ ਧਰਤੀ ਤੇ ਹੋ ਰਿਹਾ ਉਹਨੂੰ ਕਰਦੇ ਹੋਏ ਆਪਦਾ ਰੂਪ ਉਸੇ ਤਰੀਕੇ ਨਾਲ ਨੇਤਰ ਬੰਦ ਕਰਕੇ ਹੋਏ ਲੋਕਾਂ ਦੀ ਹਰ ਗਲਤੀ ਨੂੰ ਭੁਲਾ ਕੇ ਇਗਨੋਰ ਕਰਕੇ ਦੇ ਸਿਸਟਮ ਨੂੰ ਚਲਾ ਰਹੇ ਆ। ਇਸ ਦੇ ਨਾਲ ਨਾਲ ਜਿਹੜੇ ਪ੍ਰਭੂ ਸ਼ੰਕਰ ਨੇ, ਸ਼ੰਕਰ ਪ੍ਰਭੂ ਕੱਲੇ ਇਹੋ ਜਿਹੇ ਪ੍ਰਭੂ ਨੇ ਜੋ ਧਰਤੀ ਤੇ ਜਿਨ੍ਹਾਂ ਦਾ ਵਾਸ ਹੈ। ਕੈਲਾਸ਼ ਮਾਨ ਸਰੋਵਰ ਕੱਲੇ ਪ੍ਰਭੂ ਨੇ ਜਿੱਥੇ ਉਹਨਾਂ ਦਾ ਵਾਸ ਹੈ। ਬਾਕੀ ਸਾਰੇ ਜਿੰਨੇ ਵੀ ਦੇਵ ਨੇ, ਦੇਵੀ ਦੇਵਤੇ ਨੇ, ਧਰਤੀ ਤੋਂ ਉੱਪਰ ਜਿੱਥੇ ਬ੍ਰਹਮੰਡ ਹੈ ਉੱਥੇ ਉਹਨਾਂ ਦੇ ਸਥਾਨ ਹੈ। ਪਰ ਇਹ ਇਕੱਲੇ ਪ੍ਰਭੂ ਨੇ ਕੈਲਾਸ਼ ਮਾਨਸਰੋਵਰ ਤੇ ਆ ਕੇ ਆਪਦਾ ਵਾਸਾ ਕੀਤਾ। ਇਸੇ ਕਰਕੇ ਇਹਨਾਂ ਨੂੰ ਦੇਵਾਂ ਦੇ ਦੇਵ ਤੇ ਮਹਾਦੇਵ ਕਿਹਾ ਜਾਂਦਾ। ਜਦੋਂ ਪ੍ਰਭੂ ਦੀ ਅਰਚਨਾ ਹੁੰਦੀ ਹੈ, ਪ੍ਰਭੂ ਦੀ ਪੂਜਾ ਹੁੰਦੀ ਹੈ, ਤੁਸੀਂ ਦੇਖਿਓ ਕਿਸੇ ਪ੍ਰਭੂ ਤੇ ਛੱਪਨ ਭੋਗ ਲੱਗਣਗੇ, ਕਿਸੇ ਤੇ ਲੱਡੂ ਚੜਨਗੇ, ਕਿਸੇ ਤੇ ਬੁੰਦੀਆਂ, ਕਿਸੇ ਤੇ ਪੰਜੀਰੀ, ਕਿਸੇ ਤੇ ਕੜਾਈਆਂ, ਕਿਸੇ ਤੇ ਮਠਾਈਆਂ, ਮਤਲਬ ਅਲੱਗ-ਅਲੱਗ ਦੁੱਧ ਹੋਰ ਹਲਵੇ ਚੜ੍ਹਦੇ ਆ। ਪਰ ਇਹ ਇਕੱਲੇ ਪ੍ਰਭੂ ਨੇ ਜਿਨ੍ਹਾਂ ਤੇ ਪਾਣੀ, ਧਤੂਰਾ ਅੱਕ ਤੇ ਇਸ ਤਰੀਕੇ ਦੀਆਂ ਸਾਰੀਆਂ ਚੀਜ਼ਾਂ, ਰਾਖੀ ਜਿਹੜੀ ਰਾਖੀ ਹੈ ਉਹ ਚੜ੍ਹਦੀ ਹੈ ਤੇ ਨਾਲ ਨਾਲ ਸਾਰੀਆਂ ਚੀਜ਼ਾਂ ਚੜਾ ਕੇ ਪ੍ਰਭੂ ਸਭ ਦੀ ਅਰਚਨਾ ਨੂੰ ਪੂਰਨ ਕਰਕੇ ਲੋਕਾਂ ਦੀ ਉਸ ਵਿਧੀ ਨੂੰ ਪੂਰਾ ਕਰਦੇ ਆ। ਇੱਕ ਇਹ ਇਕੱਲੇ ਪ੍ਰਭੂ ਨੇ ਜਿਹੜੇ ਸ਼ਮਸ਼ਾਨ ਦੇ ਵਿੱਚ ਆਪਦਾ ਵਾਸਾ ਵੀ ਰੱਖਦੇ ਆ। ਹਿੰਦੁਸਤਾਨ ਜਾਂ ਵਿਸ਼ਵ ਤੁਸੀਂ ਕਿਸੇ ਵੀ ਸ਼ਮਸ਼ਾਨ 'ਚ ਜਾਓਗੇ ਤਾਂ ਤੁਸੀਂ ਦੇਖੋਗੇ ਉੱਥੇ ਪ੍ਰਭੂ ਸ਼ੰਕਰ ਜੀ ਦਾ ਵਾਸਾ ਹੋਊਗਾ। ਉਹਦਾ ਵੀ ਇੱਕ ਕਾਰਨ ਹੈ, ਜੋ ਗ੍ਰੰਥ ਵੇਦ ਜੋ ਸਾਡੇ ਕਹਿੰਦੇ ਆ ਕਿ ਪ੍ਰਭੂ ਸ਼ੰਕਰ ਨੂੰ ਰਾਮ ਜੀ ਦਾ ਨਾਮ ਤੇ ਉਹਨਾਂ ਦਾ ਉਚਾਰਨ ਉਹਨਾਂ ਦੇ ਕੰਨਾਂ 'ਚ ਪੈਂਦਾ ਬਹੁਤ ਪਸੰਦ ਹੈ। ਜਦੋਂ ਰਾਮਬਾਗ 'ਚ ਜਾਂਦੇ ਆ, ਉੱਥੇ ਇੱਕ ਨਾਮ ਉਚਾਰਨ ਹੁੰਦਾ ਹੈ, ਰਾਮ ਨਾਮ ਸੱਤ ਹੈ, ਤਾਂ ਪ੍ਰਭੂ ਨੂੰ ਉਹ ਆਪਦੇ ਕੰਨਾਂ ਜਦੋਂ ਪੈਂਦੇ ਰਾਮ ਜੀ ਦਾ ਨਾਮ ਚੰਗਾ ਲੱਗਦਾ ਹੈ। ਇਸ ਕਰਕੇ ਪ੍ਰਭੂ ਉੱਥੇ ਵਿਰਾਜਮਾਨ ਨੇ। ਔਰ ਪ੍ਰਭੂ ਨੇ ਹਰ ਉਹ ਚੀਜ਼ ਜਿਹੜੀ ਸ੍ਰਿਸ਼ਟੀ ਨੇ ਤਿਆਗੀ ਹੈ, ਜਿਹਤੋਂ ਅਸੀਂ ਲੋਕ ਗਰੇਜ ਕਰਦੇ ਹਾਂ, ਮੰਨ ਲਓ ਰਾਖੀ, ਮੰਨ ਲਓ ਸਰਪ, ਮੰਨ ਲਓ ਵਿਸ਼ ਜਾਂ ਕੌੜੀਆਂ ਚੀਜ਼ਾਂ, ਪ੍ਰਭੂ ਨੇ ਜਦੋਂ ਮੰਥਨ ਹੋਇਆ, ਵਿਸ਼ ਨਿਕਲਿਆ, ਕਿਸੇ ਨੇ ਨਹੀਂ ਪੀਤਾ, ਆ ਪੈਰ ਪਿੱਛੇ ਖਿੱਚੇ, ਤਾਂ ਪ੍ਰਭੂ ਨੇ ਉਹ ਸਾਰੇ ਵਿਸ਼ ਨੂੰ ਪੀ ਕੇ ਆਪਦੇ ਆਪ ਨੂੰ ਨੀਲਕੰਠ ਦਾ ਉਹਨਾਂ ਨੂੰ ਇਹ ਨਾਮ ਦਿੱਤਾ ਗਿਆ। ਸਰਪ ਜਿਹਤੋਂ ਸਾਰੇ ਲੋਕ ਡਰਦੇ ਤੇ ਪਾਸੇ ਕਰਦੇ ਆ, ਉਹਨਾਂ ਨੂੰ ਆਪਦੇ ਸਰੀਰ ਤੇ ਰੱਖਿਆ। ਰਾਖੀ ਜਿਹੜੀ ਜਿਹੜੀ ਆਪਣੀ ਰਾਮਬਾਗ ਜਾਂ ਹੋਰ ਕਿਤੇ ਵੀ ਰਾਖੀ ਹੁੰਦੀ ਹੈ, ਆਪਦੇ ਸਰੀਰ ਤੇ ਮਲ ਕੇ ਜਿੱਥੇ ਵੀ ਉਹਨਾਂ ਦਾ ਸਥਾਨ ਹੈ, ਲੋਕ ਉੱਥੇ ਮਹਾਕਾਲ ਦੇ ਰੂਪ 'ਚ ਉਹਨਾਂ ਤੇ ਰਾਖੀ ਦਾ ਵੀ ਚੜਾਉਂਦੇ ਆ। ਤਾਂ ਸ਼ਿਵ ਭਗਵਾਨ ਨੇ ਇਹ ਦੱਸਿਆ ਕਿ ਤੁਸੀਂ ਉਹਨਾਂ ਕਿਸੇ ਚੀਜ਼ ਤੋਂ ਗਰੇਜ ਨਾ ਕਰੋ, ਕਿਉਂਕਿ ਸ੍ਰਿਸ਼ਟੀ 'ਚ ਬਣਾਈ ਹੋਈ ਹਰ ਚੀਜ਼ ਮੇਰੀ ਤੇ ਪ੍ਰਭੂ ਦੇ ਰਾਹੀਂ ਉਤਪਤੀ ਹੋਈ ਹੈ। ਬ੍ਰਹਮਾ ਜੀ ਬ੍ਰਹਮਾ ਜੀ ਨੇ ਭੋਲੇ ਸ਼ਿਵ ਜੀ ਨੂੰ ਕਿਹਾ ਕਿ ਤੁਸੀਂ ਤਪੱਸਿਆ ਕਰਦੇ ਹੋ ਤੇ ਸ੍ਰਿਸ਼ਟੀ ਨੂੰ ਕਿਵੇਂ ਚਲਾਉਣਾ। ਉਸ ਦੇ ਨਾਲ ਨਾਲ ਕੀ ਹੋਇਆ, ਸ਼ਿਵ ਭੋਲੇ ਨੇ ਅਰਧ ਨਾਰੀ ਪ੍ਰਭੂ ਦਾ ਰੂਪ ਧਾਰਨ ਕੀਤਾ। ਵੇਦਾਂ 'ਚ ਲਿਖਿਆ ਕਿ ਉਹਨਾਂ ਦਾ ਅੱਧਾ ਸਰੀਰ ਨਾਰੀ ਦਾ ਤੇ ਅੱਧਾ ਸਰੀਰ ਮਨੁੱਖ ਦਾ ਸੀ। ਉਸ ਤੋਂ ਇਸਤਰੀ ਦੀ ਉਤਪਤੀ ਹੋਈ, ਵੇਦ ਇਹ ਗੱਲ ਕਹਿੰਦੇ ਆ। ਫਿਰ ਉਹਨਾਂ ਨੇ ਜਦੋਂ ਵਿਆਹ ਹੋਇਆ, ਉਹਨਾਂ ਦੇ ਵਿਆਹ ਦੇ ਵਿੱਚ ਸਾਰੇ ਭੂਤਾਂ ਦਾ ਵਾਸਾ ਸੀ, ਭੂਤ ਉਹਨਾਂ ਦੀ ਬਰਾਤ 'ਚ ਗਏ। ਪ੍ਰਭੂ ਨੇ ਦੱਸਣਾ ਚਾਹਿਆ ਵੀ ਇਹ ਸਾਰੀਆਂ ਚੀਜ਼ਾਂ ਨੂੰ ਮੈਂ ਬਹੁਤ ਪਿਆਰ ਕਰਦਾ ਹਾਂ। ਨਾਰੀ ਸ਼ਕਤੀ ਜਿਹਨੂੰ ਆਪਾਂ ਅੱਜ ਆਪਾਂ ਬਾਜ਼ਾਰ 'ਚ ਜਾਂ ਕਿਤੇ ਵੀ ਗੱਲਾਂ ਕਰਦੇ ਆਂ, ਮਾਤਾ ਪਾਰਵਤੀ ਜੀ ਨੂੰ ਆਪਦੀ ਅਰਧਾਂਗਣੀ ਬਣਾਇਆ, ਨਾਲ ਤਾਂ ਰੱਖਣਾ ਹੀ ਸੀ, ਹਰ ਜਗ੍ਹਾ ਤੇ ਉਹਨਾਂ ਨੂੰ ਆਪਦਾ ਸਥਾਨ ਦੇ ਕੇ ਮਾਨ ਸਨਮਾਨ ਦੇ ਕੇ ਇਹ ਚੀਜ਼ਾਂ ਨੂੰ ਅੱਗੇ ਲਿਆ ਕੇ ਸਾਰੀ ਚੀਜ਼ ਨੂੰ ਕੀਤਾ। ਤ੍ਰਿਕਾਲ ਦੇ ਤ੍ਰਿਕਾਲ ਦਾ ਪ੍ਰਭੂ ਨੇ ਇਹ ਤਿੰਨੇ ਕਾਲਾਂ ਦੇ ਪ੍ਰਭੂ ਹੋਣ ਦੇ ਨਾਤੇ ਨਾਤੇ ਇਹਨਾਂ ਨੇ ਸਾਰੀ ਸ੍ਰਿਸ਼ਟੀ ਤੇ ਹਰ ਚੀਜ਼ ਤੇ ਆਪਦਾ ਪੂਰਾ ਪ੍ਰਬੰਧਨ ਰੱਖ ਕੇ ਲੋਕਾਂ ਨੂੰ ਦਰਸ਼ਨ ਦੇ ਕੇ, ਲੋਕਾਂ ਦਾ ਮਾਨ ਸਨਮਾਨ ਰੱਖ ਕੇ, ਲੋਕਾਂ ਦੀ ਮੰਗੀ ਹੋਈ ਮੰਗ ਨੂੰ ਪੂਰੀ ਕਰਕੇ, ਲੋਕਾਂ ਦੇ ਚੜਾਵਿਆਂ ਨੂੰ ਥੋੜੇ ਸੀਮਤ ਕਰਕੇ ਤੇ ਲੋਕਾਂ ਨੂੰ ਇਸ ਜੀ ਤਰੀਕਾਂ ਦੀਆਂ ਸਾਰੀਆਂ ਚੀਜ਼ਾਂ ਉਹ ਦੱਸਦੇ ਰਹਿੰਦੇ ਆ। ਪ੍ਰਭੂ ਦਾ ਇਹ ਮਹੀਨਾ ਹੈ, ਸਾਵਨ ਦਾ ਮਹੀਨਾ ਹੈ, ਦੂਜਾ ਅੱਜ ਸੋਮਵਾਰ ਹੈ ਸਾਵਨ ਦਾ, ਬਹੁਤ ਭਾਰੀ ਗਿਣਤੀ ਦੇ ਵਿੱਚ ਲੋਕ ਇੱਥੇ ਸ਼ਰਧਾ ਨਾਲ ਪਹੁੰਚੇ ਹੈ। ਅਸੀਂ ਮਹਾਵੀਰ ਦਲ ਕੰਨੀਓ ਸ਼੍ਰੀ ਚਰਨਜੀ ਲਾਲ ਜੀ ਗਰਗ, ਸਾਬਕਾ ਮੰਤਰੀ, ਜੋ ਮਹਾਵੀਰ ਦਲ Bathinda ਦੇ ਪ੍ਰਧਾਨ ਨੇ, ਉਹਨਾਂ ਨੇ ਸਾਰੇ ਪ੍ਰਬੰਧਨ ਆਪਦੀ ਟੀਮ ਨਾਲ, ਆਪਦੇ ਸਾਥੀਆਂ ਨਾਲ, ਸ਼ਰਧਾਲੂਆਂ ਨਾਲ ਤੇ ਸਹਿਯੋਗੀਆਂ ਨਾਲ ਕੀਤਾ ਹੈ। ਇਹਦੇ ਨਾਲ ਹਵਨ ਵੀ ਕੀਤੇ ਗਏ ਹੈ ਤੇ ਨਾਲ ਨਾਲ ਪ੍ਰਭੂ ਦੀ ਪ੍ਰਾਣ ਪ੍ਰਤਿਸ਼ਠਾ ਵੀ ਕੀਤੀ ਗਈ ਹੈ। ਲੋਕ ਮੱਥਾ ਟੇਕੀ ਜਾਂਦੇ ਹੈ। ਬਾਕੀ ਲੋਕਾਂ ਜੇ ਲੋਕ ਖੁਸ਼ ਹੈ ਤਾਂ ਪ੍ਰਭੂ ਖੁਸ਼ ਹੈ। ਇਹ ਸਾਰੀਆਂ ਚੀਜ਼ਾਂ ਚੱਲੀ ਜਾਂਦੀਆਂ। ਇਸ ਤੋਂ ਬਾਅਦ ਜੋ ਵੀ ਤਿਲ ਤੁੱਛ ਲੰਗਰ ਭੰਡਾਰਾ ਹੋਊਗਾ, ਉਹ ਵੀ ਚੱਲੂਗਾ। ਸਾਰਿਆਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈ ਹੋਵੇ। ਸਾਡਾ ਬੰਮ ਬੰਮ ਭੋਲੇ, ਜੈ ਸ਼ਿਵ ਭੋਲੇ, ਜੈ ਸ਼ਿਵ ਭੋਲੇ, ਬੰਮ ਬੰਮ ਭੋਲੇ, ਜੈ ਪ੍ਰਭੂ।
ਬਮ ਬਮ ਭੋਲੇ, ਜੈ ਸ਼੍ਰੀ ਭੋਲੇ, ਜੈ ਸ਼੍ਰੀ ਭੋਲੇ, ਬਮ ਬਮ ਭੋਲੇ।